ਤੁਸੀਂ ਦੇਖ ਰਹੇ ਜੀ ਡੀਪੀ ਨਿਊਜ਼, ਮੈਂ ਮੋਰਾਜ ਭੱਟੀ। ਇਸ ਵੇਲੇ ਆਪਾਂ ਖੜੇ ਹਾਂ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਜਿੱਥੇ ਕਿ ਤੀਸਰੇ ਪੜਾਅ ਦੀ ਸੋਨੇ ਦੀ ਸੇਵਾ ਜਿਹੜੀ ਅੱਜ ਬਾਬਾ ਖਡੂਰ ਸਾਹਿਬ ਵਾਲਿਆਂ ਨੇ ਜਿਹੜੀ ਅੱਜ ਅਰਦਾਸ ਨਾਲ ਆਰੰਭ ਕੀਤੀ ਹੈਗੀ ਆ। ਆਓ ਤੁਹਾਨੂੰ ਅੱਜ ਦੀਆਂ ਦਿਖਾਉਂਦੀਆਂ ਝਲਕੀਆਂ ਗੱਲਬਾਤ।
ਸੰਗਤਾਂ ਦੀਆਂ ਤਨ ਮਨ ਧਨ ਦੀਆਂ ਸੇਵਾਵਾਂ ਸਤਿਗੁਰੂ ਆਪ ਜੀ ਚਰਨਾਂ ਤੇ ਪ੍ਰਵਾਨ ਕਰਨੀ। ਆਉਣ ਸਮੇਂ ਕਿਰਪਾ ਕਰਨੀ, ਇਸੇ ਤਰ੍ਹਾਂ ਆਪਣੇ ਚਰਨਾਂ ਕੋਲ ਜੋੜ ਕਰਕੇ ਦਰ ਘਰ ਦੀ ਸੇਵਾ ਲੈਣ ਦਾ ਸੁਭਾਗ ਸਮਾਂ ਬਖਸ਼ਣ ਦੇਣਾ। ਆਪ ਜੀ ਦੇ ਸਨਮੁਖ ਪੰਚਮੀ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ, ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ। ਸਾਧ ਸੰਗਤ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਆਉ ਮਨ ਤਨ ਦੇਵਾ ਸਤਿਗੁਰੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੀ ਬਾਬਾ ਜੀ। ਹਾਂਜੀ ਜੀ ਬਾਬਾ ਜੀ, ਅੱਜ ਦੀ ਸੇਵਾ ਜਿਹੜੀ ਆਰੰਭ ਹੋਈ ਹੈ ਜੀ ਤੀਸਰੇ ਪੜਾਅ ਦੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦਾਸਪੁਰ, ਜੋ ਪੰਜਾਬ ਵਿੱਚ ਸਥਿਤ ਹੈ, ਜੋ ਕੋਰੀਡੋਰ ਕਰਤਾਰਪੁਰ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾ ਦਾ ਇੱਥੇ ਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੇ ਸੌਂਪਿਆ ਕਾਰ ਸੇਵਾ ਖਡੂਰ ਸਾਹਿਬ ਨੂੰ, ਤੇ ਪੜਾਅ ਦਰ ਪੜਾਅ ਸਮੇਂ ਦੇ ਨਾਲ ਅੱਜ ਸੋਨੇ ਦੀ ਸੇਵਾ ਦਰਬਾਰ ਸਾਹਿਬ ਦੀ ਪੜਾਅ ਦਰ ਪੜਾਅ ਚੌਥੇ ਪੜਾਅ 'ਚ ਪਹੁੰਚੀ ਆ। ਸੋ ਅੱਜ ਸਮੂਹ ਸੰਗਤਾਂ ਇਲਾਕੇ ਦੀਆਂ, ਮੋਹਤਬਰ ਗੁਰੂ ਪਿਆਰੇ ਮੈਨੇਜਰ ਸਾਹਿਬ, ਹੋਰ ਸਰਪੰਚ ਪੰਚ ਆਏ ਨੇ ਤੇ ਅਰਦਾਸ ਬੇਨਤੀ ਕਰਕੇ ਤੇ ਅੱਜ ਉੱਥੇ ਸੋਨੇ ਦੀ ਸੇਵਾ ਉੱਤੇ ਜਿਹੜੇ ਜਿਨ੍ਹਾਂ ਦੇ ਸੋਨਾ ਲੱਗ ਚੁੱਕਾ ਉਹ ਅੱਜ ਸੋਧ ਕਰ ਰਹੇ ਨੇ। ਬਾਕੀ ਹੋਰ ਕਟਾਈ, ਸੋਨੇ ਦੀ ਕਟਾਈ ਔਰ ਲਵਾਉਣ ਵਾਸਤੇ ਅਗਾਂਹ ਹੋਰ ਤਿਆਰੀ ਕਰ ਰਹੇ ਮਿਸਤਰੀ ਆਏ ਕਰੇ।
ਅੱਜ ਕਿੰਨੇ ਕਿਲੋ ਦਾ ਜੀ ਅੱਜ ਬਾਬਾ ਜੀ ਸੇਵਾ ਦੀ ਅੱਜ?
ਅੱਜ ਇੱਕ ਕਿਲੋ ਲੈ ਕੇ ਆਏ, ਜਿਹੜੀ ਉਹ ਤਿਆਰੀ ਕਰਕੇ ਉਹਦੀ ਕਟਾਈ ਕਰਕੇ ਗਾਂਹ ਲੱਗਾ। ਇਹ ਪਿਛਲਾ ਲੱਗਾ ਹੁਣ ਤੱਕ ਗਿਆਰਾਂ ਬਾਰਾਂ ਕਿਲੋ ਦੇ ਲਗਭਗ ਜਿਹੜਾ ਉਹ ਗੁਰੂ ਘਰ ਦੀ ਸੇਵਾ ਲੱਗ ਚੁੱਕੀ ਆ। ਅਨੁਮਾਨ ਇੰਨਾ ਕੁ ਸ਼ਾਇਦ ਹੋਰ ਕਾਫੀ ਇੱਥੇ ਪਿਆ ਗੋਬਿੰਦ ਦਾ ਸਮਾਨ, ਇੰਨਾ ਕੁ ਲਗਭਗ ਹੋਰ ਸ਼ਾਇਦ ਗੁਰੂ ਦੀ ਕਿਰਪਾ।
ਬਾਬਾ ਜੀ, ਕਦੋਂ ਤੱਕ ਸੇਵਾ ਦੀ ਸਮਾਪਤੀ ਹੋਵੇਗੀ ਜੀ?
ਇਹ ਵੇਖੋ, ਜਿਵੇਂ ਜਿਵੇਂ ਗੁਰੂ ਨੂੰ ਪਾਇਆ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲ ਗਿਆ, ਕਿਉਂਕਿ ਇਹ ਤੇ ਕੋਈ ਬੋਲ ਤਾਂ ਹੈ ਨਹੀਂ ਚੁੱਕ ਕੇ ਲਿਆ ਕੇ ਵੰਡ ਮਤਲਬ ਮੁਕਾ ਦੇਣਾ ਹੁੰਦਾ। ਇਹ ਜਿਵੇਂ ਜਿਵੇਂ ਗੁਰੂ ਦੀ ਕਿਰਪਾ ਹੁੰਦੀ ਆ, ਸੰਗਤਾਂ ਦੀ ਪ੍ਰੇਰਨਾ ਮਿਲਦੀ ਆ, ਜਿਵੇਂ ਜਿਵੇਂ ਸੰਗਤਾਂ ਦੇ ਦਸਵੰਧ ਰੂਪ ਆਉਣਗੇ, ਤਿਵੇਂ ਤਿਵੇਂ ਲੱਗੀ ਜਾਵੇ, ਕਿਉਂਕਿ ਟਾਈਮ ਕੋਈ ਸੀਮਿਤ ਨਹੀਂ ਹੁੰਦਾ ਜੀ, ਆਪਾਂ ਜੇ ਕੋਈ ਕਰ ਸਕਦੇ
ਬਾਬਾ ਜੀ, ਸੰਗਤਾਂ ਨੂੰ ਕੋਈ ਅਪੀਲ ਜੀ?
ਬਸ ਸੰਗਤਾਂ ਅੱਗੇ ਬਹੁਤ ਗੁਰੂ ਦੀ ਕਿਰਪਾ, ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਹਮੇਸ਼ਾ ਹੀ ਤਤਪਰ ਰਹਿੰਦੀਆਂ ਨੇ ਅਤੇ ਅਗਾਂਹ ਵੀ ਸੰਗਤਾਂ ਇਸ ਤਰ੍ਹਾਂ ਕਰਦੀਆਂ। ਗੁਰੂ ਕਿਰਪਾ ਕਰੇ, ਦਾਸ ਮਹਾਰਾਜ ਚਰਨਾਂ 'ਚ ਕਿ ਗੁਰਸਿੱਖੀ ਜੀਵਨ ਸੇਵਾ ਸਿਮਰਨ ਦੀ ਦਾਤ ਇਸ ਤਰ੍ਹਾਂ ਚੜ੍ਹਦੀ ਕਲਾ ਸਿੱਖੀ ਵਾਲਾ ਜੀਵਨ ਸਿੱਖ ਸੰਗਤ ਨੂੰ ਬਖਸ਼ਣ, ਇਸ ਤਰ੍ਹਾਂ ਸੇਵਾ ਦੀ ਲਾਗ ਸੇਵਾ ਦੇ ਸੇਵਾ ਸਿਮਰਨ ਦੇ ਨਾਲ ਸੰਗਤਾਂ ਲੱਗਣ, ਇਹ ਇਹਦੇ ਵਿੱਚ ਭਲਾ ਬਹੁਤ ਵੱਡਾ ਹੈ।